ਅਸੀਂ ਆ ਰਹੇ ਸੀ ਤੇ ਅੱਗੇ ਅੱਗੇ ਭਰਾ ਦੀ ਬਾਈਕ ਸੀ, ਪਿੱਛੇ ਮੇਰੀ ਬਾਈਕ ਸੀ। ਇੱਕ ਬਹੁਤ ਤੇਜ਼ ਰਫ਼ਤਾਰ ਗੱਡੀ ਆਈ, ਘਰੀਸ ਕੇ 100-150 ਦੇ ਕਰੀਬ ਘਰੀਸ ਕੇ ਖੜਿਆ ਉਹਨੇ।
ਅੱਜ ਜਦੋਂ ਆ ਕੇ ਸਵੇਰੇ ਵੇਖਿਆ ਤੇ ਜੈਪਟੋ ਸਟੋਰ ਦੇ ਜੈਕਟ ਪਾਈ, ਮੈਂ ਮੁੰਡਾ ਆਪਣਾ ਹੀ ਆ। ਜਾ ਕੇ ਮੈਂ ਵੇਖਿਆ, ਲਾਇਆ ਉਹਨੂੰ ਮੈਂ, ਯਾਨੀ ਕਿ ਮੁੰਡਾ ਡੈੱਡ ਹੋ ਗਿਆ। ਬੰਦੇ ਇੱਥੇ ਖੜੇ ਸੀ, ਉਹ ਕਹਿੰਦੇ ਗੱਡੀ ਵਾਲਾ ਰੇੜ ਕੇ ਗੱਡੀ ਖੰਡਿਆ। ਇੱਕ ਨਾਲ ਜਿਹੜਾ ਸੀ, ਇੱਕ ਹੋਰ ਉਹ ਨਾਲ ਇੱਥੇ ਆ ਗਿਆ।
ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ?
Creta ਗੱਡੀ ਦੇ ਨਾਲ। ਗੱਡੀ ਵਾਲਾ ਕਿੰਨੀ ਸਪੀਡ ਤੇ, ਇਹਦੇ ਏਅਰ ਬੈਗ ਤੇ ਖੁੱਲ ਗਏ ਆ।
ਬਲਬੀਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਹਰਸ਼ਾ ਛੀਨਾ, ਉੱਚਾ ਕਿਲਾ।
ਭਾਜੀ, ਅੱਜ ਕੀ ਗੱਲ ਹੋਈ ਭਰਾ ਤੁਹਾਡੇ ਨਾਲ?
ਅਸੀਂ ਆ ਰਹੇ ਸੀ ਤੇ ਅੱਗੇ ਅੱਗੇ ਭਰਾ ਦੀ ਬਾਈਕ ਸੀ, ਪਿੱਛੇ ਮੇਰੀ ਬਾਈਕ ਸੀ।
ਪਿੱਛੇ ਤੁਹਾਡੀ ਹੀ?
ਹਾਂਜੀ।
ਅੱਛਾ।
ਤੇ ਆਪਣੇ ਧਿਆਨ ਜਾ ਰਹੇ, ਇੱਕ ਬਹੁਤ ਤੇਜ਼ ਰਫ਼ਤਾਰ ਗੱਡੀ ਆਈ, ਘਰੀਸ ਕੇ 100-150 ਦੇ ਕਰੀਬ ਘਰੀਸ ਕੇ ਖੜਿਆ ਉਹਨੇ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ। ਲਾਗੇ ਹੀ ਹਸਪੀਟਲ ਸੀਗਾ, ਇੱਥੇ ਲਿਆਂਦਾ, ਇਹਨਾਂ ਨੇ ਕਿਹਾ ਕਿ ਡੈਥ ਹੋ ਗਈ ਹੈ।
ਗੱਡੀ ਦੀ ਕਿੰਨੀ ਕੁ ਸਪੀਡ ਹੈਗੀ?
ਗੱਡੀ ਦੀ ਸਪੀਡ ਤਾਂ ਬਹੁਤ ਸੀ।
ਕੰਮ ਤੇ ਆ ਰਿਹਾ ਸੀ ਭਰਾ ਤੁਹਾਡਾ?
ਹਾਂਜੀ, ਕੰਮ ਤੇ।
ਕਾਹਦਾ ਕੰਮ ਕਰਦਾ ਜੀ?
ਜੈਪਟੋ ਦੇ ਵਿੱਚ DeliveryBoy.
ਕੀ ਨਾਮ ਜੀ?
ਕੁਲਬੀਰ ਸਿੰਘ ਜੀ।
ਕਿਹੜੇ ਪਿੰਡ ਰਹਿੰਦਾ ਜੀ?
ਇਹ ਵੀ ਉੱਥੇ ਹੀ ਰਹਿੰਦਾ।
ਵਿਆਹਿਆ ਹੈ?
ਹਾਂਜੀ।
ਕਿੰਨੇ ਬੱਚੇ?
ਬੱਚੇ ਨਹੀਂ ਹੈਗੇ।
ਹਾਲੇ ਵਿਆਹਿਆ ਹੈ?
ਹਾਂਜੀ।
ਤੇ ਹੁਣ ਕੰਡੀਸ਼ਨ ਕੀ, ਡੈਥ ਹੋ ਗਈ ਆ?
ਡੈਥ ਹੋ ਗਈ।
ਪੁਲਿਸ ਆਈ ਮੌਕੇ ਤੇ?
ਹਾਂਜੀ, ਆਈ।
ਕਾਰਵਾਈ ਕਰ ਰਹੀ?
ਹਾਂਜੀ, ਉਹਨਾਂ ਕਿਹਾ ਵਾ ਕਿ ਅਸੀਂ ਆਪਣੇ ਵੱਲੋਂ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਤੁਸੀਂ ਨਾਲ ਹੈਗੇ ਸੀ ਜਿਹੜੇ ਗੱਡੀ ਦੇ ਵਿੱਚ ਕਿੰਨੇ ਬੰਦੇ ਸਵਾਰ ਹੈਗੇ?
ਦੋ ਬੰਦੇ।
ਉਹ ਭੱਜ ਗਏ?
ਹਾਂਜੀ।
ਗੱਡੀ ਛੱਡ ਗਏ?
ਇੱਥੋਂ ਗੱਡੀ ਰੇੜ ਕੇ ਲੈ ਕੇ ਗਏ।
ਅੱਛਾ।
ਫਿਰ ਅਸੀਂ ਤੇ ਆਪਣੇ ਭਰਾ ਨੂੰ ਸਾਂਭ ਕੇ, ਨਾਲ ਹੋਰ ਵੀ ਇਹਨਾਂ ਦੇ ਨਾਲ ਦੇ ਸਾਥੀ ਲੰਘ ਰਹੇ ਸੀ, ਉਹਨਾਂ ਨੇ ਵੀ ਆਣ ਕੇ ਤੇ ਮਿੰਟੋ ਮਿੰਟ ਹਸਪੀਟਲ ਲਿਆਂਦਾ।
ਮਤਲਬ ਕਿ ਗੱਡੀ ਇੰਨੀ ਤੇਜ਼ ਵੱਜੀ, ਗੱਡੀ ਮੁੜ ਕੇ ਸਟਾਰਟ ਨਹੀਂ ਹੋਈ ਉਹਨਾਂ ਕੋਲ?
ਗੱਡੀ ਰੇੜ ਕੇ ਲੈ ਕੇ ਗਏ ਉਹ।
ਅੱਛਾ।
ਜਦੋਂ ਅਸੀਂ ਆਪਣੇ ਭਰਾ ਨੂੰ ਇੱਥੇ ਲੈ ਕੇ ਆ ਗਏ ਨਾ, ਤੇ ਉਹ ਮੌਕੇ ਤੇ ਰੇੜ ਕੇ ਲੈ ਗਏ ਗੱਡੀ। ਫਿਰ ਜਦੋਂ ਸਾਡੇ ਸਾਥੀ ਆਏ ਕੰਪਨੀ ਵਾਲੇ ਕਿ ਆਹ ਕੰਮ ਹੋ ਗਿਆ ਵਾ, ਤੇ ਫਿਰ ਉਹਨਾਂ ਨੂੰ ਜਾ ਕੇ ਘੇਰਿਆ ਮੌਕੇ ਤੇ, ਫਿਰ ਉਹ ਭੱਜਣ 'ਚ ਕਾਮਯਾਬ ਹੋਏ।
ਗੱਡੀ ਕਾਬੂ ਕਰ ਲਈ?
ਗੱਡੀ ਉੱਥੇ ਹੀ ਲੱਗੀ ਆ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਵੇਖੋ, ਸਾਡਾ ਭਰਾ ਚਲ ਗਿਆ ਵਾ, ਉਹ ਤੇ ਵਾਪਸ ਨਹੀਂ ਆ ਸਕਦਾ। ਬਾਕੀ ਜੋ ਵੀ ਉਹਨਾਂ ਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਬਟਾਲੇ ਦਾ ਰਹਿਣ ਵਾਲਾ ਜੀ।
ਤੇ ਅੱਜ ਭਾਈ ਇੱਥੇ ਕੀ ਹੋਇਆ?
ਇੱਥੇ ਭਾਈ ਸਵੇਰੇ ਮੈਂ ਆਇਆ ਸੀ, ਅਸੀਂ ਇਕੱਠੇ ਕੰਮ ਕਰਦੇ ਆ ਇਹਦੇ ਜੈਪਟੋ ਸਟੋਰ ਤੇ। ਮੈਂ ਜਦੋਂ ਆ ਕੇ ਸਵੇਰੇ ਵੇਖਿਆ ਤੇ ਜੈਪਟੋ ਸਟੋਰ ਦੇ ਜੈਕਟ ਪਾਈ, ਮੈਂ ਮੁੰਡਾ ਆਪਣਾ ਹੀ ਆ। ਜਾ ਕੇ ਮੈਂ ਵੇਖਿਆ, ਲਾਇਆ ਉਹਨੂੰ ਮੈਂ, ਯਾਨੀ ਕਿ ਮੁੰਡਾ ਡੈੱਡ ਹੋ ਗਿਆ ਸੀ। ਪਰ ਮੈਂ ਦਵਾ ਸਟੋਰ ਤੇ ਗਿਆ, ਆਪਣੇ ਨਾਲ ਹੋਰ ਦੋ ਤਿੰਨ ਮੁੰਡੇ ਲਿਆਂਦੇ, ਇੱਥੋਂ ਆ ਕੇ ਇਹਨੂੰ ਚੁੱਕਿਆ, ਹਸਪੀਟਲ ਰੱਖਿਆ। ਬੰਦੇ ਇੱਥੇ ਖੜੇ ਸੀ, ਉਹ ਕਹਿੰਦੇ ਗੱਡੀ ਵਾਲਾ ਰੇੜ ਕੇ ਗੱਡੀ ਖੰਡਿਆ। ਇੱਕ ਨਾਲ ਜਿਹੜਾ ਸੀ, ਇੱਕ ਹੋਰ ਉਹ ਨਾਲ ਇੱਥੇ ਆ ਗਿਆ।
ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ?
Creta ਗੱਡੀ ਦੇ ਨਾਲ।
ਠੀਕ ਹੈ।
ਹਾਂਜੀ, ਉਹ ਜਿਹੜਾ ਉੱਥੇ ਬੰਦਾ ਸੀ ਘੇਰਿਆ ਸੀ, ਉਹ ਉੱਥੋਂ ਹੀ ਫਰਾਰ ਹੋ ਗਿਆ। ਇੱਕ ਹੋਰ ਗੱਡੀ ਆਈ, ਉਹਨੂੰ ਭਾ ਕੇ ਲੈ ਗਈ ਨਾਲ ਉਸ ਟਾਈਮ। ਜਿਹੜਾ ਇੱਥੇ ਹਸਪੀਟਲ ਆਇਆ ਸੀ, ਉਹ ਵੀ ਇੱਥੋਂ ਹੀ ਫਰਾਰ ਹੋ ਗਿਆ।
ਨੱਠ ਗਿਆ ਉਸੇ ਟਾਈਮ ਹੀ ਉਹ ਵੀ।
ਗੱਡੀ ਵਾਲਾ ਕੋਈ ਬੰਦਾ ਕਾਬੂ ਆਇਆ?
ਨਹੀਂ, ਕੋਈ ਨਹੀਂ ਕਾਬੂ ਆਇਆ, ਦੋਨੇ ਨੱਠ ਗਏ ਜੀ।
ਕਿੰਨੇ ਵਜੇ ਹੋਇਆ ਹਾਦਸਾ?
ਇਹ ਭਾਈ ਹੈਗਾ ਜੀ 6:30 ਵਜੇ ਦਾ ਟਾਈਮ।
ਮੁੰਡੇ ਦੀ ਉਮਰ ਕਿੰਨੀ ਹੈ?
ਮੁੰਡੇ ਦੀ 23-24 ਸਾਲ ਉਮਰ ਜੇ।
ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਭਾਈ ਸੀਨੇ ਦਾ ਰਹਿਣ ਵਾਲਾ ਜੀ।
ਕਿਹੜੀ ਜਗ੍ਹਾ ਤੇ ਜਾ ਰਿਹਾ ਸੀ ਭਾਜੀ?
ਇਹ ਭਾਈ ਜੈਪਟੋ ਸਟੋਰ ਹੈ ਯੂਕੇ ਪੈਲਸ ਦੇ ਅੰਦਰ ਆ ਉੱਥੇ।
ਆਰਡਰ ਲੈ ਕੇ ਜਾ ਰਿਹਾ ਸੀ ਕੋਈ?
ਨਹੀਂ ਜੀ, ਇਹ ਆਏ ਹੀ ਡਿਊਟੀ ਆਏ ਹੀ ਅਸੀਂ ਜੀ।
ਹਾਲੇ ਡਿਊਟੀ ਤੇ ਆ ਰਿਹਾ ਸੀ।
ਹਾਂਜੀ।
ਤੇ ਭਾਜੀ ਅਣਗਹਿਲੀ
ਔਨ ਡਿਊਟੀ ਐਕਸੀਡੈਂਟ?
ਔਨ ਡਿਊਟੀ ਐਕਸੀਡੈਂਟ ਹੋਇਆ ਜੀ।
ਅਣਗਹਿਲੀ ਕਿਹਦੀ ਲੱਗਦੀ ਹੈ?
ਭਾਈ ਮੰਨ ਲਓ ਆਹ ਰੋਡ ਕ੍ਰੋਸ ਕਰਨ ਡਿਆ ਉਹ, ਇਹ ਮੇਨ ਰੋਡ ਹੀ ਉਹ ਕ੍ਰੋਸ ਕਰਨ ਲਈ। ਗੱਡੀ ਵਾਲਾ ਕਿੰਨੀ ਸਪੀਡ ਤੇ, ਇਹਦੇ ਏਅਰ ਬੈਗ ਤੇ ਖੁੱਲ ਗਏ ਆ।
ਅੱਛਾ।
ਘੱਟੋ ਘੱਟ 180 ਦੀ ਸਪੀਡ ਤੇ ਗੱਡੀ।
ਕੋਈ ਨਸ਼ੇ ਦੀ ਹਾਲਤ 'ਚ ਸੀ ਕੋਈ ਉਹ ਜਿਹੜਾ ਗੱਡੀ ਚਲਾ ਰਿਹਾ ਸੀ?
ਭਾਈ ਜੇ ਜਿਹੜਾ ਮਤਲਬ ਉਹਨੇ ਗੱਡੀ ਮਾਰੀ ਹੈ, ਗੱਡੀ ਮਤਲਬ ਜਾ ਕੇ ਹਾਲਤ ਵੇਖੋ ਤੇ ਮੋਟਰਸਾਈਕਲ ਦੀ ਦੋ ਤਿੰਨ ਟੋਟੇ ਹੋਏ ਪਏ ਮੋਟਰਸਾਈਕਲ ਦੇ। ਯਾਨੀ
ਹੁਣ ਪੁਲਿਸ, ਤੁਸੀਂ ਤੁਹਾਡੇ ਵੱਲੋਂ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਲਾ ਕੇ?
ਪੁਲਿਸ ਆ ਕੇ ਕੀਤੀ, ਕੰਪਲੇਂਟ ਕੀਤੀ ਗਈ ਹੈ, ਪੁਲਿਸ ਆਈ ਹੈ ਮੌਕੇ ਤੇ, ਆਪਣੀ ਕਾਰਵਾਈ ਕਰਨ ਡਈ ਆ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ?
ਆਏ ਉਹਨਾਂ ਨੇ ਆਪਣੀ FIR ਦਰਜ ਕਰਨੀ ਹੈ ਕਹਿੰਦੇ, ਕਰਕੇ ਮੁੜ ਕੇ ਉਸ ਤੋਂ ਬਾਅਦ ਪੋਸਟਮਾਰਟਮ ਹੋਏਗਾ ਤੇ ਫਿਰ ਅਗਲੀ ਕਾਰਵਾਈ ਉੱਥੋਂ ਚਾਲੂ ਕਰਾਂਗੇ।
ਤੁਸੀਂ ਮੌਕੇ ਤੇ ਗਏ ਸੀ?
ਮੈਂ ਸਰ ਮੌਕੇ ਤੇ।
ਤੇ ਲੜਕੇ ਦੇ ਪਰਿਵਾਰ ਵਾਲਿਆਂ ਨੂੰ ਸੂਚਿਤ ਕੀਤਾ?
ਹਾਂਜੀ ਸਰ, ਉਹਦੇ ਪਰਿਵਾਰ ਨੂੰ ਸੂਚਿਤ ਕੀਤਾ, ਉਹ ਵੀ ਉਸੇ ਟਾਈਮ ਆ ਗਏ ਜੀ।
ਇਹ ਪਤਾ ਲੱਗਾ ਕੋਈ ਗੱਡੀ ਜਿਹੜਾ ਚਲਾ ਰਿਹਾ ਸੀ ਕਿੱਥੋਂ ਦਾ ਰਹਿਣ ਵਾਲਾ ਸੀ ਕੋਈ ਪੁਲਿਸ ਨੇ ਕੋਈ ਨੰਬਰ ਲੋਕਲ ਸੀ ਜਾਂ ਬਾਹਰ ਦੀ ਗੱਡੀ?
ਨਹੀਂ ਸਰ, ਉਹਦੇ ਹਜੇ ਕੋਈ ਨਹੀਂ ਪਤਾ ਲੱਗਾ। ਨੰਬਰ ਲੋਕਲ ਨਹੀਂ ਹੈਗਾ ਜੀ, ਨੰਬਰ ਹੈਗਾ ਜੇ PB tarn taran ਦਾ ਨੰਬਰ ਜੇ।
ਠੀਕ ਹੈ ਭਾਜੀ। ਆਇਆ ਕਿਹੜੀ ਜਗ੍ਹਾ ਤੇ ਹੋਇਆ?
ਇਹ ਸਰ ਲੇਬਰ ਚੌਂਕ ਦੇ ਨੇੜੇ ਹੋਇਆ ਵਾ।
ਤੇ ਜਿਸ ਲੜਕੇ ਤੋਂ, ਇਹ ਲੜਕੇ ਦੀ ਉਮਰ ਕਿੰਨੀ ਹੈ?
ਤੇ ਇਹਦਾ ਨਾਮ ਆਪਣੇ ਉਮਰ ਹੈਗੀ ਹੈ 25 ਸਾਲ।
ਕੀ ਨਾਮ ਜੀ ਉਹਦਾ?
ਕੁਲਬੀਰ ਸਿੰਘ।
ਤੇ ਸਰ ਉਹ ਕਿੱਥੋਂ ਆ ਰਿਹਾ ਸੀ?
ਇਹ ਆਪਣੇ ਇਹਨਾਂ ਦੇ ਬ੍ਰਦਰ ਦੇ ਦੱਸਣ ਮੁਤਾਬਕ ਇਹ ਆਪਣੇ ਪਿੰਡੋਂ ਡਿਊਟੀ ਤੇ ਆ ਰਿਹਾ ਸੀਗਾ ਤੇ ਉੱਥੋਂ ਇਹਦਾ ਲਿੰਕਡ ਦੇ ਉਰਲੇ ਪਾਸੇ ਇੱਕ ਦਫ਼ਤਰ ਆ ਹੋਰ ਇਹਨਾਂ ਦਾ, ਜਿੱਥੋਂ ਇਹ ਸਪਲਾਈ ਕਰਦੇ ਆ ਸਮਾਨ ਦੀ, ਡਿਲੀਵਰੀ ਵਗੈਰਾ ਕਰਦੇ ਆ।
ਤੇ ਲੜਕੇ ਦੀ ਕੰਡੀਸ਼ਨ ਕਹਿੰਦੇ ਡੈਥ ਹੋ ਗਈ ਹੈ।
ਹਾਂਜੀ, ਇਹ ਇਹਨਾਂ ਨੇ ਮੁੜ ਕੇ ਫਿਰ ਜਦੋਂ ਮੌਕੇ ਤੇ ਆ ਕੇ ਇਹਨੂੰ ਹਸਪਤਾਲ ਲਿਆਂਦਾ ਤੇ ਉਹਨਾਂ ਡਾਕਟਰਾਂ ਨੇ ਕਹਿੰਦੇ ਜੀ ਡੈਥ।
ਕਹਿੰਦੇ ਮੌਕੇ ਤੇ ਹੀ ਡੈਥ ਹੋ ਗਈ ਸੀ ਕਹਿੰਦੇ। ਸਰ ਗੱਡੀ ਗੱਡੀ ਕਬਜ਼ੇ 'ਚ ਲੈ ਲਈ ਹੈ?
ਭਾਜੀ, ਗੱਡੀ ਨੰਬਰ ਲੋਕਲ ਹੈ ਕਿ
ਹਾਂ, ਗੱਡੀ ਲੱਗੀ ਹੈ ਜੀ ਅੱਗੇ।
ਤੇ ਗੱਡੀ ਜਿਨ੍ਹਾਂ ਦੀ ਗਈ ਉਹਨਾਂ ਦੇ ਕੋਈ ਪਤਾ ਲੱਗਾ?
ਵੈਰੀਫਾਈ ਕਰ ਰਹੇ ਹਾਂ ਜੀ, ਕਰਕੇ ਤੇ ਫਿਰ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਗੱਡੀ ਲੋਕਲ ਨੰਬਰ?
PB 46 number ਹੈ।
ਸਰ, ਕੋਈ ਲੋਕ ਲਾਗੇ ਸ਼ਾਗੇ ਲੋਕਾਂ ਨੂੰ ਪੁੱਛਿਆ ਕਿ ਗੱਡੀ ਵਾਲਾ ਤੇਜ਼ ਸੀ ਕਿ ਕੀ ਕਾਰਨ ਸੀ ਕੋਈ ਜਿਹੜਾ?
ਤਰਨਤਾਰਨ। ਜੀ।
ਗੱਡੀ ਦੇ ਹਾਦਸੇ ਦਾ ਕਾਰਨ ਕੀ ਸੀ? ਕੋਈ ਗੱਡੀ ਤੇਜ਼ ਹੈਗੀ ਸੀ ਜ਼ਿਆਦਾ?
ਗੱਡੀ ਇੱਧਰੋਂ ਹੀ ਆ ਰਹੀ ਸੀ ਏਅਰਪੋਰਟ ਤੋਂ ਉਸ ਟਾਈਮ ਤੇ, ਤੇ ਜਿਸ ਟਾਈਮ ਹੋਈ ਆ ਇਹ ਘਟਨਾ ਹੋਈ ਆ, ਉਸ ਟਾਈਮ ਤੇ ਤੁਹਾਨੂੰ ਪਤਾ ਹੀ ਆ ਵੀ ਸੜਕ ਤੇ ਕਿੰਨੀ ਕੁ ਆਵਾਜਾਈ ਹੁੰਦੀ ਹੈ, ਕਿਉਂਕਿ ਹਾਲੇ ਦੁਕਾਨਾਂ ਦੁਕਾਨਾਂ ਬੰਦ ਨੇ।
ਸਰ, ਕੋਈ ਨਸ਼ਾ ਵਗੈਰਾ ਤਾਂ ਨਹੀਂ ਕੀਤਾ ਸੀ ਉਹਨੇ?
ਉਹ ਤੇ ਸਾਹਮਣੇ ਆਉਣ ਤੇ ਪਤਾ ਲੱਗੇਗਾ ਜੀ।
ਕਿੰਨੇ ਜਣੇ ਗਏ ਗੱਡੀ ਦੇ ਵਿੱਚ? ਕੁਝ ਆਲੇ ਦੁਆਲੇ ਲੋਕਾਂ ਨੇ ਦੱਸਿਆ ਹੋਣਾ।
ਫਿਲਹਾਲ ਇਹਨਾਂ ਦੇ ਦੱਸਣ ਮੁਤਾਬਕ ਤੇ ਦੋ ਜਣੇ ਸੀ, ਦੋ ਜਣੇ ਸੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਕਾਰਵਾਈ ਆਪਾਂ ਕਾਨੂੰਨਨ ਜੋ ਬਣਦੀ ਹੈ ਜੀ ਕਰਾਂਗੇ।
ਠੀਕ।